ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਵਧੀਆ ਚੀਜ਼ ਹੈ। ਤੇ ਉਹ ਕੀ ਆ, ਸਾਡੇ ਕੋਲੇ ਇੱਕ ਭੈਣ ਦਾ ਸੂਟ ਆਇਆ ਤੇ ਇੱਕ ਚੁੰਨੀ ਆਈ ਆ। ਚੁੰਨੀ ਹੈਗੀ ਆ ਬਹੁਤ ਪੁਰਾਣੀ, ਤੇ ਉਹ ਚੁੰਨੀ ਤੇ ਸੂਟ ਦੀ ਮੈਚਿੰਗ ਕਰਨੀ ਆ। ਉਹ ਆਪਾਂ ਮੈਚਿੰਗ ਕਿਸ ਤਰੀਕੇ ਨਾਲ ਕਰਾਂਗੇ ਤੇ ਜਿਹੜੀ ਉਹ ਪੁਰਾਣੀ ਚੁੰਨੀ ਨਵੇਂ ਸੂਟ ਦੇ ਨਾਲ ਲੈਤੀ ਹੋਈ ਸੋਹਣੀ ਲੱਗੇ, ਮਤਲਬ ਫੱਬੇ ਪੂਰੀ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਬਹੁਤ ਯੂਨੀਕ ਚੀਜ਼ ਆ ਤੇ ਉਸ ਤਰੀਕੇ ਨਾਲ ਤੁਸੀਂ ਵੀ ਹੈ ਨਾ ਪੁਰਾਣੀ ਚੁੰਨੀ ਨੂੰ ਨਵੇਂ ਸੂਟ ਨਾਲ ਮੈਚਿੰਗ ਕਰ ਸਕਦੇ ਹੋ। ਤੇ ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੂ ਤਾਂ ਲਾਈਕ ਜ਼ਰੂਰ ਕਰਿਓ, ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਹੈ ਨਾ ਮੈਚਿੰਗ ਜਿਹੜੀ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਰਕੇ ਦਿਖਾਵਾਂਗੇ ਵੀ ਉਹ ਕਿੱਦਾਂ ਲੱਗੀ। ਤੇ ਚਲੋ ਬਾਹਲਾ ਟਾਈਮ ਨਾ ਲੈਂਦੇ ਹੋਏ ਮੈਂ ਤੁਹਾਨੂੰ ਦਿਖਾਉਣਾ ਵੀ ਆਪਾਂ ਨੇ ਕਿਸ ਤਰੀਕੇ ਨਾਲ ਮੈਚਿੰਗ ਕੀਤੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵੀਂ ਚੀਜ਼, ਮਤਲਬ ਕਿ ਨਵੀਂ ਕਢਾਈ। ਤੇ ਇਹ ਆਪਾਂ ਨੇ ਸੂਟ ਆ ਔਰਗੈਂਜਾ ਦਾ, ਦੇਖੋ ਆਪਣੇ ਕੋਲ ਇਹ ਵਰਕ ਹੋਣ ਵਾਸਤੇ ਆਇਆ। ਤੇ ਇਹਦੇ ਤੇ ਆਪਾਂ ਨੇ ਨਵਾਂ ਕੰਮ ਕੀ ਕਰਨਾ ਹੈ, ਇਹਦੀ ਆਪਾਂ ਨੇ ਮੈਚਿੰਗ ਕਰਨੀ ਹੈ ਚੁੰਨੀ ਨਾਲ। ਤੇ ਉਹ ਤੁਸੀਂ ਵੀਡੀਓ 'ਚ ਦੇਖਿਓ ਵੀ ਆਪਾਂ ਮੈਚਿੰਗ ਕਿਵੇਂ ਕਰਦੇ ਹਾਂ। ਤੇ ਹਾਂ, ਪੁਰਾਣੀ ਪੁਰਾਣੀ ਚੁੰਨੀ ਹੈ ਤੇ ਚੁੰਨੀ ਦੇ ਕਲਰ ਦਾ ਆਪਾਂ ਨੇ ਧਾਗੇ ਲੈਤੇ ਨੇ ਇਹਦੇ ਤੇ, ਬਾਕੀ ਇੱਕ ਜਰੀ ਪਊਗੀ ਉਹ ਜਿਹੜੀ ਲੱਗੀ ਹੋਈ ਆ।
ਚੁੰਨੀ ਹੈਗੀ ਹੈਗੀ ਵੀ ਕਾਫੀ ਪੁਰਾਣੀ ਆ ਨਾ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਹਾਂ, ਚੁੰਨੀ ਵੀ ਤੁਹਾਨੂੰ ਦਿਖਾਵਾਂਗੇ
ਤੁਹਾਨੂੰ ਦਿਖਾਵਾਂਗੇ ਵੀ ਆਪਾਂ ਨੇ ਇਹਦੀ ਮੈਚਿੰਗ ਕਿਵੇਂ ਕਰਨੀ ਆ।
ਵੀ ਕਿਸ ਤਰੀਕੇ ਨਾਲ ਕਰਨੀ ਆ, ਚੁੰਨੀ ਨਾਲ ਮੈਚਿੰਗ ਕਿੱਦਾਂ ਹੋਊਗੀ।
ਹਾਂ, ਚਲੋ ਆਪਾਂ ਸ਼ੁਰੂ ਕਰਦੇ ਹਾਂ ਇਹਦੇ ਤੇ ਵਰਕ ਕਰਨਾ। ਤੇ ਇਹਦੇ 'ਚ ਆਪਾਂ ਵਰਕ ਕਰਾਂਗੇ ਤੇ ਤੁਸੀਂ ਇਹਦੇ 'ਚ ਦੇਖ ਸਕਦੇ ਹੋ ਆਪਾਂ ਨੇ ਵੀ ਕੀ ਕੀ ਚੀਜ਼ਾਂ ਇਹਦੇ 'ਚ ਬਣਾਈਆਂ ਨੇ, ਕਿਵੇਂ ਪੱਤੀਆਂ ਬਣਾਈਆਂ ਨੇ ਤੇ ਕਿਵੇਂ ਫੁੱਲ ਬਣਾਇਆ ਆਪਾਂ ਨੇ, ਕਿਉਂਕਿ ਆਪਾਂ ਨੇ ਉਹਦੀ ਮੈਚਿੰਗ ਜਮਾ ਉਹ ਚੁੰਨੀ ਦੇ ਨਾਲ ਕਰਨੀ ਆ। ਤੇ ਆਪਾਂ ਮੈਚਿੰਗ ਕਰਾਂਗੇ ਇਹਦੀ ਉਹਦੇ ਨਾਲ, ਚੁੰਨੀ ਨਾਲ। ਤੇ ਤੁਸੀਂ ਦੇਖਿਓ, ਬਾਕੀ ਡਿਜ਼ਾਈਨ ਦੇਖਿਓ ਤੁਸੀਂ ਵੀ ਇਹਦਾ ਕਿਵੇਂ ਕਿਵੇਂ ਬਣਦਾ ਹੈਗਾ।
ਇਹ ਡਿਜ਼ਾਈਨ ਦਾ ਛਾਪਾ ਲਾ ਲਿਆ ਪਹਿਲਾਂ।
ਹਾਂ, ਟਰੇਸ ਲਾਹੀ ਹੋਈ ਆ।
ਲਓ ਜੀ, ਪਹਿਲਾਂ ਇਹਦਾ ਫਰੇਮ ਜੜਿਆ ਜਾਊਗਾ। ਫਰੇਮ ਜੜਨ ਦਾ ਤਰੀਕਾ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਨਾ, ਕਢਾਈ ਵਾਲੀਆਂ ਕਲਾਸਾਂ ਵਾਲੀ ਜਿਹੜੀ ਵੀਡੀਓ ਪਾਉਂਦੇ ਹੁੰਦੇ ਹਾਂ ਅਸੀਂ।
ਤੇ ਬਾਕੀ ਜਿਵੇਂ ਹੁਣ ਇਹਦੀ ਟਰੇਸ ਕੀਤੀ ਹੋਈ ਆਪਾਂ ਨੇ, ਪੁੱਠੀ ਸਾਈਡ ਆ ਜੀ
ਇਹ ਸੂਟ ਕਿਹੜਾ ਦੱਸਿਆ ਸੀ ਅੱਜ?
ਔਰਗੈਂਜਾ।
ਔਰਗੈਂਜਾ।
ਇਹਦੇ ਨੀਚੇ ਜਿਹੜਾ ਆਹ ਵਾਲਾ ਪੇਪਰ ਹੈ, ਇਹ ਡਬਲ ਫੋਲਡ ਹੋ ਕੇ ਲੱਗੂਗਾ।
ਵੀ ਇਹ ਸੂਟ ਪਤਲਾ ਵੀ ਇਹ ਚੁੰਨੀ ਟਾਈਪ ਹੈ ਨਾ, ਵੀ ਜਿਵੇਂ
ਹਾਂ, ਇਹਦੇ ਨੀਚੇ ਡਬਲ ਫੋਲਡ ਵੀ ਲਾ ਸਕਦੇ ਹਾਂ ਆਪਾਂ, ਟ੍ਰਿਪਲ ਵੀ ਲਾ ਸਕਦੇ ਹਾਂ ਮਤਲਬ।
ਇਹ ਜੋਰਜੱਟ ਦਾ ਕੱਪੜਾ ਵੀ ਇਦਾਂ ਜਿਹਾ ਹੁੰਦਾ ਨਾ, ਆਪਣਾ ਚੁੰਨੀ ਟਾਈਪ ਜਿਹਾ ਨਾ,
ਹਾਂ, ਉਹ ਵੀ ਐਵੇਂ ਹੁੰਦਾ। ਹਾਂ, ਤੇ
ਵੀ ਪਤਲਾ ਕੱਪੜਾ ਹੋਣ ਕਰਕੇ ਵੀ ਜਿਹੜਾ ਪੇਪਰ ਆ ਨਾ ਇਹ ਡਬਲ ਲਾਉਣਾ ਪੈ ਰਿਹਾ, ਮਤਲਬ ਟ੍ਰਿਪਲ ਵੀ ਲਾ ਸਕਦੇ ਜਿਵੇਂ ਅਮਨ ਨੇ ਕਿਹਾ। ਇਹਦੇ ਨਾਲ ਐਂ ਆ ਵੀ ਇਹਦੇ ਵਿੱਚ ਕੋਈ ਖਿੱਚ ਵਗੈਰਾ ਨਹੀਂ ਪੈਂਦੀ, ਵੀ ਕਢਾਈ ਵਧੀਆ ਸਾਫ਼ ਹੁੰਦੀ ਆ। ਇਹ ਵੀ ਇੱਕ ਜਾਣਕਾਰੀ ਆ।
ਤੇ ਇੱਕ ਜਦੋਂ ਆਪਾਂ ਨੇ ਫਰੇਮ ਲਾਉਣਾ, ਉਹਦੇ ਵਾਸਤੇ ਆਪਾਂ ਨੂੰ ਇੱਕ ਐਵੇਂ ਦਾ ਕੋਈ ਕੱਪੜਾ ਪੀਸ ਚਾਹੀਦਾ ਜਿਹੜਾ ਕਿ ਮਜ਼ਬੂਤ ਹੋਵੇ।
ਹਾਂ, ਮਤਲਬ ਜਿਵੇਂ ਹੁਣ ਆਹ ਕਿਨਾਰੇ 'ਤੇ ਕਢਾਈ ਕਰਨੀ ਆ, ਹੈ ਨਾ, ਇਹ ਕਿਨਾਰੇ ਦੀ ਕਢਾਈ ਜਦੋਂ ਆਪਾਂ ਕਰਾਂਗੇ, ਇਹ ਫਰੇਮ ਇਹ ਤਾਂ ਹੈ ਨਹੀਂ ਗਾ ਵੀ ਇੱਦਾਂ ਆਪਾਂ ਕਿਨਾਰੇ ਇਹਦੇ ਲੱਗ ਜੂਗਾ, ਹੈ ਨਾ। ਉਹਦੇ ਵਾਸਤੇ ਉੱਧਰ ਵੀ ਉਨੀ ਜਗ੍ਹਾ ਚਾਹੀਦੀ, ਇੱਧਰ ਵੀ, ਕਿਉਂਕਿ ਆਹ ਫਰੇਮ ਦੇ ਬਿਲਕੁਲ ਸੈਂਟਰ ਦੇ ਵਿੱਚ ਆਉਣਾ ਚਾਹੀਦਾ ਨਾ ਜ਼ਿਆਦਾਤਰ, ਹੈ ਨਾ, ਨਹੀਂ ਹੁੰਦਾ ਨਾ
ਹਾਂ, ਇਹ ਆਪਾਂ ਕੱਚੀ ਸੀਨ ਲਾ ਕੇ ਇਹਦੇ ਨਾਲ ਅਟੈਚ ਕਰਾਂਗੇ, ਫਿਰ ਉਹਨੂੰ ਸੀਨ ਲਪੇਟਾਂ।
ਇਸ। ਹਾਂ, ਕੱਪੜਾ ਅਟੈਚ ਕੀਤਾ ਜਾਊਗਾ ਅਤੇ ਕ ਉਹ ਕੱਪੜੇ 'ਤੇ ਇਹ ਸੂਟ ਨੂੰ ਵਿੱਚ ਲੈ ਕੇ ਫਿਰ ਫਰੇਮ ਲਾਉਣਾ ਪਊਗਾ।
ਤੇ ਇਹ ਵੀ ਇੱਕ ਜਾਣਕਾਰੀ ਹੋਈ ਆ।
ਹਾਂ, ਇਹ ਵੀ ਤੁਸੀਂ ਦੇਖੋ ਸਿੱਖ ਸਕਦੇ ਹੋ ਨਾ ਵੀ ਜੇਕਰ ਆਪਾਂ ਬਿਲਕੁਲ ਸੂਟ ਦੇ ਖੂੰਜੇ 'ਤੇ ਕਢਾਈ ਕਰਨੀ ਹੋਵੇ।
ਬਾਕੀ ਜਿਹੜੀਆਂ ਭੈਣਾਂ ਕਰਦੀਆਂ ਨੇ ਉਹਨਾਂ ਨੂੰ ਪਤਾ ਵੀ ਕਿਵੇਂ ਕਿਵੇਂ ਇਹ ਲੱਗਦਾ ਕੱਪੜਾ। ਵਿੱਚ ਜਿਹੜੀਆਂ ਭੈਣਾਂ ਨਵਾਂ ਸਿੱਖਦੀਆਂ ਨੇ ਕੰਮ, ਇਹ ਉਹਨਾਂ ਵਾਸਤੇ ਜਾਣਕਾਰੀ ਹੈ।
ਹਾਂ, ਉਹਨਾਂ ਵਾਸਤੇ ਇਹ ਜਾਣਕਾਰੀ ਕੰਮ ਦੀ ਹੈ।
ਮੇਰੀ ਰੀਲ ਉਲਝ ਗਈ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਇਹਨੂੰ ਕਰਨਾ ਅਟੈਚ
ਕੱਚੀ ਸੀਨ ਲਾ ਕੇ ਜਿਹੜੇ ਪਿੱਛੋਂ ਆਰਾਮ ਨਾਲ ਉਤਰ ਜੇ।
ਕੱਚੀ ਸੀਨ ਲਾ। ਇਹ ਨਹੀਂ ਹੈਗਾ ਵੀ ਆਪਾਂ ਦੂਸਰੀ ਮਸ਼ੀਨ ਤੇ ਸੀਨ ਲਾਉਣੀ ਆ, ਆਪਾਂ ਨੇ ਏਸੇ ਤੇ ਕੱਚਾ ਧਾਗਾ ਹੁੰਦਾ ਨਾ ਨੀਚੇ ਵਾਲਾ, ਉਹਦੇ ਕਰਕੇ ਆਪਾਂ ਨੇ ਏਸੇ ਤੇ ਕੱਚੀ ਸੀਨ ਲਾਉਣੀ ਆ। ਕੱਪੜਾ ਵੀ ਆਪਾਂ ਨੂੰ ਹੱਥ ਨਾਲ ਹੀ ਖਿੱਚਣਾ ਪਊਗਾ, ਇਹ ਤੇ ਕਿਹੜਾ ਪੈਰ ਚੜਿਆ ਹੋਇਆ ਹੁੰਦਾ ਵੀ ਇਹ ਖਿੱਚੂ ਕੱਪੜੇ ਨੂੰ, ਇਸ ਕਰਕੇ ਹੱਥ ਨਾਲ ਹੀ ਖਿੱਚਣਾ ਪੈਂਦਾ।
ਇਸ ਤਰ੍ਹਾਂ ਆਪਾਂ ਕੱਪੜਾ ਅਟੈਚ ਕਰ ਲਾਂਗੇ ਇਹਦੇ ਨਾਲ ਫਰੇਮ ਲਾਉਣ ਵਾਸਤੇ।
ਇਹ ਹੈਗਾ ਆਪਣਾ ਬਾਹਾਂ ਦਾ ਡਿਜ਼ਾਈਨ ਜਿਹੜਾ ਆਪਾਂ ਨੇ ਵਰਕ ਕਰਨਾ। ਤੇ ਇੱਧਰ ਕੌਰ ਸਾਈਡ ਤੇ ਸੀਗੀਆਂ ਇਹ ਪੱਲੇ ਤੇ ਬਾਹਾਂ।
ਹਾਂ, ਜਿਹੜੀ ਖੂੰਜੇ 'ਤੇ ਕਢਾਈ ਕਰਨੀ ਆਪਾਂ ਨੂੰ, ਤੁਹਾਨੂੰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਉਹਦੇ ਵਾਸਤੇ ਆਪਾਂ ਨੂੰ ਇੱਕ ਐਕਸਟਰਾ ਨਾਲ ਕੱਪੜਾ ਅਟੈਚ ਕਰਨਾ ਪਊਗਾ, ਜਿਹਦੇ ਨਾਲ ਫਰੇਮ ਪੂਰਾ ਵਧੀਆ ਸੈੱਟ ਲੱਗ ਜਾਂਦਾ।
ਲਓ ਜੀ, ਇਸ ਤਰ੍ਹਾਂ ਨਾਲ ਕਰਕੇ ਆਪਾਂ ਹੁਣ ਇਹਦੇ ਤੇ ਆਪਾਂ ਲਾ ਲਾਂਗੇ ਫਰੇਮ। ਤੇ ਇਹ ਆਹ ਕੱਪੜਾ ਇੱਧਰ ਵੱਧ ਗਿਆ, ਹੁਣ ਆਪਾਂ ਇੱਥੇ ਫਰੇਮ ਲਾਵਾਂਗੇ।
ਹੁਣ ਇਹ ਵੀ ਫਰੇਮ ਆਸਾਨੀ ਨਾਲ ਲੱਗ ਜੂਗਾ।
ਫਰੇਮ ਆਪਾਂ ਵੱਡਾ ਹੀ ਲਾ ਲੈਂਦੇ ਹਾਂ, ਇੱਕ ਵਾਰ ਚੱਲ ਜੂਗੇ, ਫਿਰ ਵੀ ਰਹੂਗਾ ਹਜੇ ਥੋੜ੍ਹਾ ਜਿਹਾ।
ਹੂੰ ਇਹ ਉੱਤੇ ਉੱਤੇ ਨੂੰ ਦੇਖ ਲਾ ਲਾ ਕੇ, ਜਿਹੜਾ ਸਾਰਾ ਨਹੀਂ ਵਿੱਚ ਆਉਂਦਾ, ਇਹ
ਸਾਰਾ ਨਹੀਂ ਆਉਂਦਾ, ਛੋਟਾ ਹੀ ਲਾ ਲੈਂਦੇ ਫਿਰ, ਕੰਮ ਵੱਡਾ
ਦੋ ਵਾਰ 'ਚ ਹੋ ਜਾਊਗਾ ਨਾ,
ਦੋ ਵਾਰ ਤਾਂ ਲਾਉਣਾ ਹੀ ਪਊਗਾ।
ਵੱਡੇ 'ਚ ਵੀ ਕਵਰ ਨਹੀਂ ਹੋ ਰਿਹਾ ਨਾ। ਫਰੇਮ ਇੱਕ ਇਦੋਂ ਵੀ ਵੱਡਾ ਹੁੰਦਾ,
ਉਹ ਤੋਂ ਉਹ ਹਾਂ ਹੈਗਾ, ਉਹ ਤੋਂ ਵੱਡਾ
ਇਦੋਂ ਵੱਡਾ ਹੁੰਦਾ ਨਾ।
ਹੈਗਾ ਹੈਗਾ,
ਨੀਚੇ ਰੱਖ ਲਿਆ ਫਰੇਮ ਜਿਹੜਾ ਵਿੱਚ ਦਿਖ ਰਿਹਾ। ਆਹ ਅੰਦਰਲੀ ਸਾਈਡ ਆ ਗਿਆ, ਉੱਤੋਂ ਐ ਉੱਤੋਂ ਜ਼ੋਰ ਜ਼ੋਰ ਦੇ ਕੇ ਦੱਬਿਆ ਜਾਊਗਾ, ਦੇਖੋ।
ਥੋੜ੍ਹਾ ਟਾਈਟ ਆ।
ਹੂੰ ਨਟ ਚਾਹੇ ਪਹਿਲਾਂ ਢਿੱਲਾ ਰੱਖ ਲਓ, ਉਸ ਤੋਂ ਬਾਅਦ ਵਿੱਚ ਪਾ ਕੇ ਨਾ ਆਪਾਂ ਉਹਨੂੰ ਕਰ ਸਕਦੇ ਹਾਂ। ਪਹਿਲਾਂ ਕੱਪੜਾ ਖਿੱਚ ਲਓ ਥੋੜ੍ਹਾ ਥੋੜ੍ਹਾ। ਇਹ ਜਿਵੇਂ ਹੁਣ ਇੱਦਾਂ ਦੇ ਕੱਪੜੇ ਹੁੰਦੇ ਨੇ ਨਾ, ਜਿਵੇਂ ਚੁੰਨੀ ਟਾਈਪ ਹੋ ਗਏ ਨਾ, ਇਹਨੂੰ ਥੋੜ੍ਹਾ ਜਿਹਾ ਫਰੇਮ ਦੇਖ ਕੇ ਲਾਉਣਾ ਪੈਂਦਾ। ਇਹ ਹੁੰਦਾ ਨਾ ਵੀ ਕਈ ਵਾਰੀ ਸਿੱਜਣ ਦਾ ਡਰ ਵੀ ਰਹਿੰਦਾ ਨਾ।
ਹਾਂ, ਫਟ ਵੀ ਸਕਦਾ ਹੈ ਕੱਪੜਾ, ਹਲਕਾ ਵਾਲਾ ਨਾਜ਼ੁਕ ਜਿਹਾ ਹੁੰਦਾ ਇਹ, ਬਹੁਤਾ ਇਹਨੂੰ ਐਵੇਂ ਆਪਾਂ ਖਿੱਚ ਵੀ ਨਹੀਂ ਸਕਦੇ।
ਹਾਂ, ਮਤਲਬ ਬਾਹਲਾ ਜ਼ੋਰ ਨਹੀਂ ਦੇ ਸਕਦੇ ਇਹ 'ਤੇ, ਮਤਲਬ ਜਿੰਨਾ ਕੁ ਆਪਾਂ ਨੂੰ ਲੋੜ ਆ ਨਾ ਉਹਦੇ ਮੁਤਾਬਕ ਉਨਾ ਕੁ ਖਿੱਚ ਲਓ, ਜਿੰਨੇ ਕੁ ਨਾਲ ਵੀ ਕਢਾਈ ਆਸਾਨੀ ਨਾਲ ਹੋ ਸਕੇ।
ਵੈਸੇ ਇੱਕ ਤਰੀਕਾ ਹੋਰ ਵੀ ਹੈ ਜੇ ਆਪਾਂ ਨੇ ਇਹਨੂੰ ਉਹ ਕਰਨਾ ਹੋਵੇ। ਮੇਰੇ ਤਾਂ ਹੁਣ ਇਹਦੇ ਫਰੇਮ 'ਤੇ ਐਵੇਂ ਕੱਪੜਾ ਲੱਗਿਆ ਹੈਗਾ ਵੀ ਮੈਂ ਤਾਂ ਕਰਕੇ ਕੱਪੜਾ ਨਹੀਂ ਲਾਉਂਦੀ ਸਾਈਡਾਂ 'ਤੇ। ਨਹੀਂ ਜਿਵੇਂ ਆਹ ਆਪਾਂ ਨੇ ਇੱਧਰ ਆਹ ਕੱਪੜਾ ਲਗਾਇਆ ਹੈ ਨਾ, ਇੱਕ ਕੱਟ ਕੇ ਪੀਸ ਐਵੇਂ ਚਾਰ ਪੀਸ ਕੱਟ ਕੇ ਇਹਦੇ ਵਿੱਚ ਐਂ ਫਰੇਮ 'ਚ ਧਰ ਕੇ ਉਹ ਕੱਪੜਾ ਲੱਗ ਜਾਂਦਾ, ਫਿਰ ਉਹ ਕੱਪੜਾ ਖਿੱਚਿਆ ਜਾਂਦਾ, ਆਹ ਕੱਪੜਾ ਖਿੱਚਣ ਦੀ ਨਹੀਂ ਲੋੜ ਪੈਂਦੀ।
ਉਹ ਵੀ ਆਪਾਂ ਕਢਾਈ ਵਾਲੀ ਕਲਾਸ ਦੇ ਵਿੱਚ ਦੱਸ ਦਾਂਗੇ ਇਹਨਾਂ ਨੂੰ ਪੂਰਾ, ਹੈ ਨਾ, ਵਿਸਤਾਰ ਮੇ।
ਹਾਂ, ਇਹ ਹੋ ਗਿਆ ਟਾਈਟ ਪੂਰਾ ਆਪਣਾ।
ਹੁਣ ਇਹਦੇ ਥੱਲੇ ਆਪਾਂ ਪੇਪਰ ਲਾ ਲਾਂਗੇ, ਦੂਰਾ ਕਰਕੇ ਲਾਇਆ ਉਹਨੇ, ਜਿੱਥੇ ਆਪਣੀ ਕਢਾਈ ਕਰਨੀ ਉਹਦੇ।
ਡਬਲ ਲਾਇਆ ਇਹ ਇਹਦੀ ਮਜ਼ਬੂਤੀ ਵਾਸਤੇ ਵੀ ਮਜ਼ਬੂਤੀ ਇਹਦੀ ਪੂਰੀ ਹੋ ਜੇ।
ਹਾਂ, ਕਢਾਈ ਦੇ ਬਿਲਕੁਲ ਨੀਚੇ ਰੱਖ ਲਾਂਗੇ, ਜਦੋਂ ਆਪਾਂ ਕਢਾਈ ਕਰਦੇ ਹਾਂ ਉਹਦੇ ਨਾਲ ਅਟੈਚ ਹੋ ਜਾਂਦਾ ਇਹ। ਜਿਵੇਂ ਆਪਾਂ ਮੁੱਲ ਦੇ ਨਹੀਂ ਸੂਟ ਲਿਆਉਂਦੇ ਹੁੰਦੇ ਕੰਪਿਊਟਰ ਕਢਾਈ ਵਾਲੇ, ਉਹਨਾਂ ਦੇ ਥੱਲੇ ਪੇਪਰ ਲੱਗਿਆ ਹੁੰਦਾ ਨਾ, ਐ ਵੀ ਪੇਪਰ ਦੀ ਮਦਦ ਨਾਲ ਕਢਾਈ ਵੀ ਵਧੀਆ ਸਾਫ਼ ਹੋ ਜਾਂਦੀ ਆ। ਇਹ ਦੂਰਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਇਸ ਕਰਕੇ ਲਾਇਆ ਗਿਆ ਨਾ, ਇਹ ਕੱਪੜਾ ਥੋੜ੍ਹਾ ਜਿਹਾ ਪਤਲਾ ਹੁੰਦਾ ਨਾ। ਪਹਿਲਾਂ ਅਮਨ ਜ਼ੀਰੋ ਟਾਂਕੇ ਨਾਲ ਉਹਨੂੰ ਕਵਰ ਕਰਨਗੇ, ਜਿਹਦੇ ਨਾਲ ਕਢਾਈ ਪੱਕੀ ਹੋ ਜਾਂਦੀ ਆ। ਇਸ ਕਰਕੇ ਜ਼ੀਰੋ ਟਾਂਕੇ ਨਾਲ ਕਵਰ ਕਰਨਾ ਪੈਂਦਾ ਜਿੱਥੇ ਜਿੱਥੇ ਆਪਣੇ ਕਢਾਈ ਕਰਨੀ ਆ। ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਿੰਦਾ। ਇਹ ਛੋਟੀਆਂ ਪੱਤੀਆਂ ਨੇ ਜੋ ਅਮਨ ਕਢਾਈ ਕਰ ਰਹੇ ਨੇ। ਇਹ ਟੇਢੇ ਪਾਸੋਂ ਕਰਨੀ ਪੈਂਦੀ ਆ ਅਮਨ ਕਢਾਈ ਇਹਦੀ।
ਹਾਂ।
ਇਹ ਜਿਵੇਂ ਕੱਲ੍ਹ ਆਪਾਂ ਉਹ ਕਢਾਈ ਵਾਲੀ ਉਹਦੇ ਵਿੱਚ ਦੱਸੇ ਦੀ ਆ ਨਾ ਬਿੰਦੀਆਂ ਨਾ, ਹੈ ਨਾ, ਛੋਟੀਆਂ ਪੱਤੀਆਂ ਟਾਈਪ।
ਹੂੰ ਇਹ ਆ ਗਈਆਂ ਵੱਡੀਆਂ ਪੱਤੀਆਂ,
ਇਹ ਜਿਗ ਜੈਗ ਆ ਗਈ ਹੈ ਨਾ।
ਜਿਗ ਜੈਗ ਪੱਤੀ ਹੈ ਇਹ।
ਹਾਂ, ਇਹਦਾ ਵੀ ਉਹੀ ਆਪਾਂ ਤਰੀਕਾ, ਕੋਈ ਵੀ ਕਢਾਈ ਆ ਨਾ, ਪਹਿਲਾਂ ਆਪਾਂ ਜ਼ੀਰੋ ਟਾਂਕੇ ਨਾਲ ਉਹਨੂੰ ਕਵਰ ਕਰ ਲਾਂਗੇ, ਮਤਲਬ ਜਿਵੇਂ ਆਪਾਂ ਆਊਟਲਾਈਨ ਕਰਦੇ ਆ, ਉਹਦੇ ਨਾਲ ਇਹ ਆ ਵੀ ਕਢਾਈ ਪੱਕੀ ਹੋ ਜਾਂਦੀ ਹੈ ਨਾ, ਥੱਲੋਂ ਫਿਰ ਉਧੜਦੀ ਨਹੀਂ ਹੈਗੀ। ਜੇ ਸ਼ੁਰੂ ਤੋਂ ਹੀ ਆਪਾਂ ਵੱਡਾ ਟਾਂਕਾ ਕਰ ਲਾਂਗੇ ਨਾ, ਉਹਦੇ ਨਾਲ ਉਧੜਨ ਦਾ ਜ਼ਿਆਦਾ ਡਰ ਰਹਿੰਦਾ। ਬਾਕੀ ਸੂਟ ਇਹ ਹੁਣ ਦੇ ਜ਼ਮਾਨੇ ਵਾਲਾ ਨਾ, ਚੁੰਨੀ ਪੁਰਾਣੀ ਆ ਨਾ।
ਹਾਂ, ਚੁੰਨੀਆਂ ਚੱਲੀ ਤਾਂ ਉਹ ਵੀ ਹੁਣ ਵੀ ਜਾਂਦੀਆਂ ਨੇ ਉਹ।
ਹਾਂ ਹਾਂ,
ਵੀ ਪਈ ਹੋਊਗੀ ਕਿਸੇ ਭੈਣ ਨੂੰ,
ਮਤਲਬ ਕਈ ਵਾਰ ਐ ਹੁੰਦਾ ਕਿਸੇ ਭੈਣ ਨੂੰ ਨਾ ਵੀ ਕੋਈ ਕੱਪੜਾ ਲਾ ਲਓ ਜਾਂ ਸੂਟ ਲਾ ਲਓ ਜਾਂ ਚੁੰਨੀ ਹੁੰਦੀ ਹੈ ਨਾ ਵੀ ਜ਼ਿਆਦਾ ਪਸੰਦ ਹੁੰਦੀ ਆ ਹਨਾ, ਉਹਨਾਂ ਨੂੰ ਐ ਹੁੰਦਾ ਹੁੰਦਾ ਵੀ ਯਾਰ ਇਹ ਖਰਾਬ ਹੋਊਗੀ, ਇਸ ਕਰਕੇ ਇਹਦੇ ਨਾਲ ਸੂਟ ਲੈ ਕੇ ਹਨਾ, ਉਹ ਵੀ ਉਹਦੇ ਨਾਲ ਮੈਚਿੰਗ ਕਰਕੇ ਸੂਟ ਤੇ ਚੁੰਨੀ ਦੋਨੇ ਲੈਤੇ ਜਾਣਗੇ ਹਨਾ।
ਇਹੀ ਆ ਉਹਨਾਂ ਨੂੰ।
ਉਹ ਵੀ ਤੁਹਾਨੂੰ ਦਿਖਾਵਾਂਗੇ ਨਾ ਵੀ ਇਹ ਮੈਚਿੰਗ ਕਿਸ ਤਰੀਕੇ ਨਾਲ ਹੋਈ ਆ ਚੁੰਨੀ ਦੇ ਨਾਲ, ਜਿਹੜੀ ਆਪਣੀ ਪੁਰਾਣੀ ਚੁੰਨੀ ਆ। ਇਹ ਦੋ ਸ਼ੇਡ ਕਰਕੇ ਨਾ ਪੱਤੀ ਦੀ ਸ਼ੇਪ ਬਣ ਜਾਂਦੀ ਆ ਪੂਰੀ ਵਧੀਆ, ਜਿਵੇਂ ਆਪਾਂ ਪੱਤੀ ਦੇ ਵਿਚਾਲੇ ਲਾਈਨ ਕਰਦੇ ਹੁੰਦੇ ਆ ਨਾ ਤੇ ਆਲੇ ਦੁਆਲੇ ਉਹ ਡੰਡੀਆਂ ਜਿਹੀਆਂ ਬਣਾਉਂਦੇ ਹੁੰਦੇ ਆ, ਉਦਾਂ ਦੀ ਸੋਹਣੀ ਸ਼ੇਪ ਬਣ ਜਾਂਦੀ ਆ ਵੀ ਦੋਨੇ ਪਾਸਿਓਂ ਟੇਢੀ ਕਢਾਈ ਕਰਕੇ।
ਹੂੰ।
ਤੇ ਹੁਣ ਪਹਿਲਾਂ ਦੀ ਤਰ੍ਹਾਂ ਦੇ ਅਮਨ ਛੋਟੀਆਂ ਪੱਤੀਆਂ ਬਣਾ ਰਹੇ ਨੇ। ਅਮਨ ਨੇ ਪੱਤੀਆਂ ਫਰੇਮ ਵਾਲੀਆਂ ਜਿਹੜੀਆਂ ਬਣਨੀਆਂ ਸੀ ਉਹ ਬਣਾ ਦਿੱਤੀਆਂ ਤੇ ਹੁਣ ਫੁੱਲ ਬਣਾ ਰਹੇ ਨੇ ਅਮਨ। ਫੁੱਲ ਦੀਆਂ ਵੀ ਕੁਝ ਪੱਤੀਆਂ ਅਮਨ ਨੇ ਬਣਾ ਦਿੱਤੀਆਂ। ਤੇ ਪੱਤੀਆਂ ਦੇ ਅਮਨ ਜਿਹੜੀ ਵਿਚਾਲੇ ਲਾਈਨ ਹੁੰਦੀ ਆ ਉਹ ਗੋਲਡਨ ਜਰੀ ਨਾਲ ਬਣਾਉਂਗੇ,
ਹਾਂ।
ਉਹ ਹੋਰ ਵੀ ਸੋਹਣੀਆਂ ਲੱਗਣਗੀਆਂ ਨਾ। ਫੁੱਲ ਇਹ ਆਪਣਾ ਗੁਲਾਬ ਦੇ ਫੁੱਲ ਵਾਂਗਾ,
ਹਾਂ, ਉਹਦੇ ਵਾਂਗੂ।
ਇਹਦੀਆਂ ਜਿਹੜੀਆਂ ਵਿਚਾ ਵਿਚਾਲੇ ਲਾਈਨਾਂ ਨੇ ਇਹ ਵੀ ਫਿਰ ਜਰੀ ਨਾਲ
ਕਿਹਦੀਆਂ?
ਗੁਲਾਬ ਦੀਆਂ,
ਨਾ, ਇਹ ਤਾਂ ਦੇਖਦੀ ਹਾਂ।
ਜਿਹੜਾ ਇਹਦੀ ਆਊਟਲਾਈਨ ਹੁੰਦੀ ਆ ਸੋਹਣੀ ਲੱਗੂ ਨਾ ਜੇ ਕੀਤੀ ਜਾਵੇ ਨਾ।
ਤੁਸੀਂ ਦੇਖ ਸਕਦੇ ਹੋ ਅਮਨ ਨੇ ਇੱਕ ਫੁੱਲ ਕੰਪਲੀਟ ਕਰ ਦਿੱਤਾ ਤੇ ਆਲੇ ਦੁਆਲੇ ਹਰੀਆਂ ਪੱਤੀਆਂ, ਜਿਗ ਜੈਗ ਵਾਲੀਆਂ ਪੱਤੀਆਂ ਤੇ ਉਹ ਛੋਟੀਆਂ ਪੱਤੀਆਂ ਨਾ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਹੁਣ ਅਮਨ ਆਹ ਫੁੱਲ ਨੂੰ ਕੰਪਲੀਟ ਕਰਨਗੇ ਤੇ ਵਿਚਾਲੇ ਕੁਛ ਇੱਕ ਆਹ ਡਿਜ਼ਾਈਨ ਆ ਤੇ ਵਿੱਚ ਦੀ ਮੈਂ ਥੋੜ੍ਹਾ ਜਿਹਾ ਗੈਪ ਇਹ ਤਾਂ ਮਾਰਤਾ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਚਲੀ ਜਾਂਦੀ ਹੈ ਨਾ। ਬਸ ਇਸ ਵੀਡੀਓ ਵਿੱਚ ਆਪਣਾ ਮਕਸਦ ਇਹ ਆ ਵੀ ਤੁਹਾਨੂੰ ਦਿਖਾਵਾਂਗੇ ਵੀ ਮੈਚਿੰਗ ਕਿਸ ਤਰੀਕੇ ਨਾਲ ਹੋਈ ਤੇ ਤੁਸੀਂ ਕਿੱਦਾਂ ਕਰ ਸਕਦੇ ਹੋ ਮੈਚਿੰਗ। ਕਈ ਵਾਰ ਜੋ ਪੁਰਾਣੀ ਚੁੰਨੀ ਹੁੰਦੀ ਆ ਆਪਣੇ ਕੋਲ, ਤੇ ਹੁਣ ਆਵੇਂ ਜੋ ਪੱਤੀਆਂ ਨੇ ਹਨਾ, ਜਿਵੇਂ ਜਿਗ ਜੈਗ ਪੱਤੀਆਂ ਨੇ, ਉਹਨਾਂ ਦੇ ਵਿੱਚ ਗੋਲਡਨ ਜਰੀ ਦਾ ਟੱਚ ਦੇ ਰਹੇ ਨੇ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਲੱਗੇਗਾ। ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਸੋਹਣਾ ਲੱਗ ਰਿਹਾ। ਤੇ ਗੁਲਾਬ ਵਾਲਾ ਫੁੱਲ ਵੀ ਬਹੁਤ ਸੋਹਣਾ ਲੱਗ ਰਿਹਾ ਨਾ। ਇੱਕ ਆਊਟਲਾਈਨ ਵੀ ਕਰਤੀ ਆ ਉਹਨੇ ਦੀ,
ਹਾਂ,
ਦਿਖਾਏ ਉਧਰੋਂ ਬੱਤੀ। ਤੇ ਆਹ ਦੇਖੋ ਤੁਹਾਡੇ ਸਾਹਮਣੇ ਆ, ਇੱਕ ਅਮਨ ਨੇ ਵਿਚਾਲੇ ਭਰਿਆ ਨਾ ਗੋਲਡਨ ਜਰੀ ਤੇ ਇਹਦੇ ਆਲੇ ਦੁਆਲੇ ਆਊਟਲਾਈਨ ਕਰੀ ਆ, ਬਹੁਤ ਸੋਹਣਾ ਲੱਗ ਰਿਹਾ ਡਿਜ਼ਾਈਨ।
ਬਸ ਥੋੜੀ ਜਿਹੀ ਵੇਟ ਕਰੋ, ਆਪਾਂ ਤੁਹਾਨੂੰ ਦਿਖਾਉਣੇ ਆ
ਹਾਂ, ਤੁਹਾਨੂੰ ਸਾਰਾ ਦਿਖਾਵਾਂਗੇ ਵੀ ਉਹ ਕਿੱਦਾਂ ਕੰਬੀਨੇਸ਼ਨ ਤੇ ਆਪਣਾ ਮੈਚਿੰਗ ਹੋਈ।
ਵੀ।
ਬਹੁਤ ਜ਼ਿਆਦਾ ਸੋਹਣੀ ਮੈਚਿੰਗ ਬੈਠੂਗੀ ਪੁਰਾਣੀ ਚੁੰਨੀ ਦੇ ਨਾਲ। ਮੈਂ ਥੋੜ੍ਹੀ ਵੇਟ ਕਰੋ, ਸਸਪੈਂਸ ਆ ਇਹ। ਤੇ ਤੁਸੀਂ ਦੇਖ ਸਕਦੇ ਹੋ ਫੁੱਲ ਦੇ ਉੱਤੇ ਜੋ ਆਹ ਡਿਜ਼ਾਈਨ ਆ, ਇਹ ਵੀ ਅਮਨ ਗੋਲਡਨ ਜਰੀ ਦੇ ਨਾਲ ਬਣਾ ਰਹੇ ਨੇ, ਜੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਵੈਸੇ ਗੋਲਡਨ ਜਰੀ ਨਾਲ ਬਣੀ ਹੋਈ ਹਰ ਇੱਕ ਕਢਾਈ ਸੋਹਣੀ ਲੱਗਦੀ ਆ ਨਾ, ਕਿਉਂਕਿ ਸ਼ਾਈਨਿੰਗ ਆ ਜਾਂਦੀ ਉਹਦੇ ਵਿੱਚ। ਤੇ ਬਾਕੀ ਜਿਹੜਾ ਗੋਲਡਨ ਜਰੀ ਦਾ ਟੱਚ ਦਿੱਤਾ ਅਮਨ ਨੇ ਹਨਾ ਪੱਤੀਆਂ ਦੇ ਵਿੱਚ ਦੇਖ ਲਓ ਨਾ, ਤੇ ਉੱਤੇ ਉਹਦੇ ਨਾਲ ਆਹ ਫੁੱਲ ਤੇ ਪੱਤੀਆਂ ਦਾ ਡਿਜ਼ਾਈਨ ਕਿੰਨਾ ਜ਼ਿਆਦਾ ਸੋਹਣਾ ਹੋ ਗਿਆ। ਆਹ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਇਹ ਸਾਰੇ ਤਰੀਕੇ ਵੀ ਅਮਨ ਨੇ ਕਿੱਦਾਂ ਬਣਾਏ ਨੇ, ਜਿਹੜੀ ਆਪਣੀਆਂ ਕਢਾਈ ਵਾਲੀਆਂ ਕਲਾਸਾਂ ਚੱਲ ਰਹੀਆਂ ਨੇ ਨਾ, ਉਹਨਾਂ ਦੇ ਵਿੱਚ ਤੁਹਾਨੂੰ ਸਾਰਾ ਦੱਸਾਂਗੇ। ਬਸ ਤੁਸੀਂ ਉਹ ਵੀਡੀਓਜ਼ ਵੱਧ ਤੋਂ ਵੱਧ ਦੇਖਿਆ ਕਰੋ ਤੇ ਇਹ ਵੀਡੀਓ ਵੀ ਮੈਂ ਤੁਹਾਨੂੰ ਰਿਕੁਐਸਟ ਕਰਦਾ, ਇਹ ਵੀ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ।
ਇਹ 'ਚ ਵੀ ਸਿੱਖਣ ਨੂੰ ਮਿਲਦਾ,
ਹਾਂ, ਇਹਦੇ ਵਿੱਚ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਜਿਵੇਂ ਹੁਣ ਆਪਾਂ ਇਹ ਫੁੱਲ ਬਣਾਇਆ ਤੇ ਤੁਸੀਂ ਦੇਖ ਸਕਦੇ ਹੋ।
ਤੇ ਅੱਜ ਕਢਾਈ ਦੀ ਕਲਾਸ ਅਸੀਂ ਇਸ ਕਰਕੇ ਨਹੀਂ ਪਾ ਸਕੇ ਕਿਉਂਕਿ ਇਹ ਕੰਮ ਵੀ ਹੈ ਨਾ ਕਰਕੇ ਦੇਣਾ ਸੀ ਨਾ ਕਿਸੇ ਭੈਣ ਨੂੰ, ਉਹਨਾਂ ਨੂੰ ਥੋੜ੍ਹੀ ਜਲਦੀ ਸੀਗੀ, ਉਹਨਾਂ ਨੇ ਕਿਸੇ ਫੰਕਸ਼ਨ 'ਤੇ ਪਾਉਣਾ ਇਹ।
ਤੇ ਹੁਣ ਅਮਨ ਉਹ ਬਿੰਦੀਆਂ ਦਾ ਡਿਜ਼ਾਈਨ ਬਣਾਉਂਦੇ ਗੋਲਡਨ ਜਰੀ ਦੇ ਨਾਲ, ਤੇ ਹੁਣ ਸਿੱਧੀ ਲਾਈਨ ਆ ਇਹ। ਜਿਵੇਂ ਆਪਾਂ ਆਪਾਂ ਨੇ ਤੁਹਾਨੂੰ ਕਢਾਈ ਵਾਲੀ ਕਲਾਸ ਦੇ ਵਿੱਚ ਦੱਸਿਆ ਸੀਗਾ ਵੀ ਬਿੰਦੀਆਂ ਆਪਾਂ ਕਿਸ ਤਰੀਕੇ ਨਾਲ ਬਣਾਉਣੀਆਂ ਨੇ। ਤੇ ਦੇਖੋ ਆਹ ਗੋਲਡਨ ਜਰੀ ਦੀਆਂ ਬਿੰਦੀਆਂ ਬਣਾਈਆਂ ਨੇ ਅਮਨ ਨੇ, ਤੇ ਇੱਥੇ ਛੋਟੀਆਂ ਛੋਟੀਆਂ ਬਿੰਦੀਆਂ ਨੇ। ਦੇਖੋ ਇਹਨਾਂ ਨੂੰ ਇੱਦਾਂ ਬਣਾਇਆ ਜਾਂਦਾ। ਇਹ ਬਿਲਕੁਲ ਛੋਟਾ ਸਾਈਜ਼ ਆ ਬਿੰਦੀਆਂ ਦਾ। ਵੱਡਾ ਟਾਂਕਾ ਫਿਰ ਜ਼ੀਰੋ ਤੇ ਵੱਡਾ, ਫਿਰ ਜ਼ੀਰੋ, ਵੱਡਾ, ਫਿਰ ਜ਼ੀਰੋ। ਮੈਂ ਥੋੜ੍ਹਾ ਜ਼ੂਮ ਕੀਤਾ ਹੋਇਆ, ਇਸ ਕਰਕੇ ਥੋੜ੍ਹੀਆਂ ਉਹ ਲੱਗ ਰਹੀਆਂ ਨੇ, ਮੈਂ ਤੁਹਾਨੂੰ ਦੂਰੋਂ ਦਿਖਾ ਦਿੰਦਾ। ਜੋ ਇੱਕ ਫੁੱਲ ਰਹਿ ਗਿਆ ਸੀ ਅਮਨ ਹੁਣ ਉਹ ਫੁੱਲ ਕੰਪਲੀਟ ਕਰ ਰਹੇ ਨੇ। ਤੇ ਬਾਕੀ ਆਹ ਗੋਲਡਨ ਜਰੀ ਤੇ ਇੱਧਰ ਆ ਪੱਤੀਆਂ ਪੈ ਗਈਆਂ ਨਾ, ਇਹਨਾਂ ਦੇ ਵਿੱਚ ਗੋਲਡਨ ਜਰੀ ਦਾ ਕੰਮ ਹੋ ਗਿਆ। ਇਹ ਕਿੰਨੇ ਟਾਂਕੇ ਦੇ ਹੋ ਰਹੀ ਹੈ ਕਢਾਈ ਹੁਣ ਫੁੱਲ? ਚਾਰ ਤੇ
ਹਾਂ
ਇਹ ਚਾਰ ਨੰਬਰ ਟਾਂਕੇ ਦੇ ਅਮਨ ਕਢਾਈ ਕਰ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਨਾ ਵੀ ਜਿੱਦਾਂ ਜਿੱਦਾਂ ਫੁੱਲ ਦੀ ਗੁਲਾਈ ਆ ਨਾ, ਉਹਦੇ ਅਕੋਰਡਿੰਗ ਫਰੇਮ ਨੂੰ ਘੁਮਾਉਣਾ ਪੈਂਦਾ। ਤੇ ਜਿੱਥੇ ਹੁਣ ਐਂ ਥੋੜ੍ਹਾ ਜਿਹਾ ਘੁੰਮਾ ਲਾਉਂਦਾ ਗੁਲਾਈ ਜਿਹੀ ਵਾਲਾ ਹਨਾ, ਉੱਥੇ ਐਂ ਵੀ ਥੋੜ੍ਹਾ ਥੋੜ੍ਹਾ ਸਲੋ ਕਰ ਲਓ। ਮੰਨ ਕੇ ਚਲੋ ਉਹੀ ਸ਼ੇਪ ਹੁੰਦੀ ਆ ਨਾ, ਜਿਹੜਾ ਆਪਣਾ ਡਿਜ਼ਾਈਨ ਹੁੰਦਾ, ਕੋਈ ਵੀ ਫੁੱਲ ਹੁੰਦਾ, ਉੱਥੇ ਥੋੜ੍ਹਾ ਜਿਹਾ ਸਲੋ ਕਰਕੇ ਕਰ ਲਓ। ਜਿਵੇਂ ਵਿੱਚ ਆਪਾਂ ਨੇ ਫਿਲ ਕਰਨਾ ਹਨਾ, ਉੱਥੇ ਆਪਾਂ ਤੇਜ਼ ਕਰ ਲਓ, ਉੱਥੇ ਚੱਲ ਜਾਂਦਾ। ਹੁਣ ਇਹ ਅਮਨ ਹੌਲੀ ਕਿਉਂ ਕਰ ਰਹੇ ਸੀਗੇ? ਕਿਉਂਕਿ ਜਿਹੜਾ ਉਤਲਾ ਹੋ ਗਿਆ, ਜਿਹੜਾ ਚਾਰ ਨੰਬਰ 'ਤੇ ਕਢਾਈ ਕਰੀ ਆ ਤੇ ਉਦੋਂ ਨਿਚਲਾ, ਉਹਦੇ ਵਿਚਾਲੇ ਉਹ ਜਿਹੜਾ ਵਿਚਾਲੇ ਬਾਡਾ ਆ ਨਾ, ਉਹ ਦਿਖਣਾ ਚਾਹੀਦਾ, ਉਹਦੀ ਪਤਾ ਲੱਗਦਾ ਨਾ ਫਿਰ ਆਹ ਫੁੱਲ ਦੀ ਸ਼ੇਪ ਜੀ। ਤੇ ਆਹ ਫੁੱਲ ਦੇ ਵਿੱਚ ਤੁਸੀਂ ਲਾਈਨਿੰਗ ਦੇਖ ਸਕਦੇ ਹੋ ਨਾ, ਇਹ ਉਹੀ ਆ ਵੀ ਪੂਰੇ ਧਿਆਨ ਨਾਲ ਕਢਾਈ ਕਰਨੀ ਪੈਂਦੀ ਆ ਵੀ ਜਿਹੜਾ ਅੱਡ ਅੱਡ ਦੇਖੇ ਜਿਹੜੀਆਂ ਪੱਤੀਆਂ ਨੇ ਉਹਦੇ ਗੁਲਾਬ ਦੇ ਫੁੱਲ ਦੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ ਡਿਜ਼ਾਈਨ, ਗੋਲਡਨ ਜਰੀ ਦੇ ਨਾਲ ਹਰੀਆਂ ਪੱਤੀਆਂ। ਇਹ ਜਾਮਣੀ ਆ ਨਾ ਹੁਣ,
ਹਾਂ, ਜਾਮਨੀ ਪਰ ਉਹ ਵਾਈਨ ਜਿਹਾ ਸ਼ੇਡ।
ਤੇ ਜਾਮਣੀ ਕਾ ਹੈ ਵਾਈਨ, ਤੇ ਸਾਰੇ ਰੰਗਾਂ ਦਾ ਨਾ ਕੰਬੀਨੇਸ਼ਨ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਲਓ ਜੀ, ਫੁੱਲ ਆਲਮੋਸਟ ਕੰਪਲੀਟ ਹੋ ਗਿਆ, ਇਹਦੀ ਲਾਸਟ ਪੱਤੀ ਰਹਿੰਦੀ ਆ ਤੇ ਉਹ ਅਮਨ ਨੇ ਫਿਲ ਕਰ ਦਿੱਤੀ ਆ। ਤੇ ਬਾਕੀ ਹੁਣ ਇਹ ਤੋਂ ਬਾਅਦ ਅਮਨ ਤੁਹਾਨੂੰ ਦਿਖਾਉਣਗੇ ਵੀ ਇਹ ਆਪਾਂ ਨੇ ਮੈਚਿੰਗ ਕਿੱਦਾਂ ਕਰੀ।
ਲਓ ਜੀ, ਆਪਾਂ ਨੇ ਇਹ ਫੁੱਲ ਪਾਤੇ ਨੇ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹਦੀ ਚੁੰਨੀ ਨਾਲ ਆਪਾਂ ਨੇ ਮੈਚਿੰਗ ਕਿਵੇਂ ਕੀਤੀ ਆ, ਵੀ ਉਹ ਚੁੰਨੀ ਕਿਵੇਂ ਦੀ ਆ ਤੇ ਇਹ ਫੁੱਲ ਆਪਾਂ ਨੇ ਕਿਵੇਂ ਦੇ ਬਣਾਏ ਨੇ।
ਬਾਕੀ ਸਾਰੇ ਸੂਟ ਦੀ ਕਢਾਈ 'ਤੇ ਟਾਈਮ ਲੱਗ ਜਾਂਦਾ, ਇਸ ਕਰਕੇ ਅਸੀਂ ਸੋਚਿਆ ਨਾ ਵੀ ਇੱਕ ਫਰੇਮ ਕੰਪਲੀਟ ਕਰਕੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਚੁੰਨੀ ਨਾਲ ਇਹਦੀ ਕਿਸ ਤਰ੍ਹਾਂ ਮੈਚਿੰਗ ਹੋਈ।
ਤੇ ਇਹ ਹੈ ਜੀ ਆਪਣੀ ਇਹਦੇ ਨਾਲ ਦੁਪੱਟਾ, ਚੁੰਨੀ ਤੇ ਇਹਦੇ ਤੇ ਇਹ ਵਾਲੀ ਵੇਲ ਤੁਸੀਂ ਦੇਖ ਸਕਦੇ ਹੋ।
ਤੇ ਇਹ ਸੂ ਚੁੰਨੀ ਦਾ ਜਿਹੜਾ ਕਲਰ ਆ ਨਾ, ਉਹ ਕਲਰ ਦੇ ਫੁੱਲਾਂ ਦੀ ਕਢਾਈ ਕੀਤੀ ਗਈ ਆ
ਤੇ ਹੁਣ ਤੁਸੀਂ ਦੱਸਿਓ ਵੀ ਇਹ ਇਹ ਆਪਣੀ ਬਣੀ ਹੋਈ ਚੁੰਨੀ ਐ, ਲਾ ਲਓ ਵੀ ਕੰਪਿਊਟਰ ਕਢਾਈ ਹੈ ਇਹ, ਤੇ ਉਹ ਆਪਣਾ ਹੱਥ ਦੀ ਕਢਾਈ ਲਾ ਲਓ ਮਸ਼ੀਨੀ।
ਤੇ ਆਹ ਫੁੱਲਾਂ ਦੀ ਕਢਾਈ ਕੀਤੀ ਗਈ ਆ।
ਤੇ ਇੰਨਾ ਕੁ ਥੋੜ੍ਹਾ ਬੜਾ ਫਰਕ ਤਾਂ ਚੱਲ ਜਾਂਦਾ ਹੈ ਨਾ, ਪਰ ਮੈਚਿੰਗ ਹੋ ਗਈ ਲਗਭਗ ਮੇਰੇ ਹਿਸਾਬ ਨਾਲ ਤਾਂ ਹੋ ਗਈ।
ਆਹ ਦੇਖੋ, ਆਹ ਫੁੱਲ ਹੈਗਾ ਨਾ ਆਪਣਾ ਪਿੰਕ ਦਾ ਤੇ ਸੂਟ ਪਿੰਕ ਕਲਰ ਦਾ ਹੋ ਗਿਆ, ਤੇ ਆਹ ਫੁੱਲ ਵਾਈਨ ਕਲਰ ਦੇ ਹੋ ਗਏ ਤੇ ਚੁੰਨੀ ਵਾਈਨ ਕਲਰ ਦੀ ਹੋ ਗਈ ਹੈ ਨਾ। ਤੇ ਆਹ ਪੱਤੀਆਂ ਹਰੀਆਂ ਹੋ ਗਈਆਂ, ਇਹ ਸੇਮ ਹੋ ਗਈਆਂ ਹੈ ਨਾ। ਦੇਖੋ, ਇਹਦੇ ਵਿੱਚ ਗੋਲਡਨ ਦਾ ਟੱਚ ਹੋ ਗਿਆ। ਤੇ ਬਾਕੀ ਉੱਤੇ ਆਹ ਆਹ ਡਿਜ਼ਾਈਨ ਆ ਨਾ ਗੋਲਡਨ ਜਰੀ ਦਾ, ਉੱਤੇ ਬਿੰਦੀਆਂ ਨੇ ਨਾ, ਇੱਧਰ ਆਹ ਹੋ ਗਿਆ ਹੈ ਨਾ। ਤੇ ਬਾਕੀ ਆਹ ਦੇਖੋ, ਆਹ ਬਿੰਦੀਆਂ ਹੋ ਗਈਆਂ, ਲਾਈਨਾਂ ਹੋ ਗਈਆਂ ਤੇ ਇੱਧਰ ਆਹ ਡਿਜ਼ਾਈਨ ਹੋ ਗਿਆ। ਤੇ
ਇਸ ਤਰ੍ਹਾਂ ਆਪਾਂ ਜੇ ਆਪਣੇ ਕੋਲ ਕੋਈ ਪੁਰਾਣੀ ਚੁੰਨੀ ਹੈਗੀ ਆ ਤਾਂ ਆਪਾਂ ਵਰਕ ਕਰਕੇ ਨਾਲ ਮੈਚਿੰਗ ਕਰਵਾ ਸਕਦੇ ਹਾਂ।
ਮੈਚਿੰਗ ਕਰ ਸਕਦੇ ਹਾਂ।
ਜੇ ਆਪਾਂ ਖੁਦ ਕਰਦੇ ਹਾਂ ਤਾਂ ਆਪਾਂ ਖੁਦ ਵੀ ਕਰ ਸਕਦੇ ਹਾਂ, ਕਿਉਂਕਿ ਪੁਰਾਣੀ ਚੁੰਨੀਆਂ ਕਈ ਆਪਣੇ ਲਈ ਪਈਆਂ ਹੁੰਦੀਆਂ ਨੇ, ਵੀ ਆਪਾਂ ਨੂੰ ਹੁੰਦਾ ਸ਼ੌਂਕ ਵੀ ਆਪਾਂ ਇਹ ਚੁੰਨੀਆਂ ਨਾਲ ਸੂਟ ਬਣਾਈਏ, ਤਾਂ ਜਿਵੇਂ ਆਪਾਂ ਨੇ ਮੈਚਿੰਗ ਕੀਤੀ ਹੈ ਤਾਂ ਤੁਸੀਂ ਵੀ ਕਰ ਸਕਦੇ ਹੋ।
ਹਾਂ, ਤੇ ਬਾਕੀ ਭੈਣ ਭੈਣ ਨੇ ਹੈ ਨਾ ਜੇ ਬਦਲਣਾ ਹੋਇਆ ਗੋਟਾ ਵੀ ਚੇਂਜ ਕਰ ਸਕਦੇ ਨੇ ਨਾ, ਨਵਾਂ ਲਾਉਣਾ ਹੋਵੇ ਜੇ ਹੈ ਨਾ।
ਹਾਂ,
ਤੇ ਤੁਸੀਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਮੈਚਿੰਗ ਸੋਹਣੀ ਹੋਈ ਹੈ ਨਾ।
ਦੇਖੋ ਜੀ।
ਦੇਖੋ, ਥੋੜ੍ਹਾ ਜਿਹਾ ਉਰੇ ਕਰਦੇ ਇੱਥੇ, ਦੇਖੋ ਨਾ, ਹੋ ਗਈ ਮੈਚਿੰਗ ਹੈ ਨਾ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਸਾਨੂੰ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਸੂਟ ਤੇ ਚੁੰਨੀ ਦੀ ਮੈਚਿੰਗ ਤੁਹਾਨੂੰ ਕਿੱਦਾਂ ਦੀ ਲੱਗੀ। ਮੈਨੂੰ ਤੇ ਅਮਨ ਨੂੰ ਤਾਂ ਬਹੁਤ ਜ਼ਿਆਦਾ ਸੋਹਣੀ ਲੱਗੀ, ਕਿਉਂਕਿ ਚੁੰਨੀ ਪੁਰਾਣੀ ਸੀਗੀ ਹੈ ਨਾ, ਉਹਦੇ ਨਾਲ ਮਿਲਦੀ ਜੁਲਦੀ ਕਢਾਈ ਕਰਕੇ ਆਪਾਂ ਚੁੰਨੀ ਤੇ ਸੂਟ ਦੀ ਮੈਚਿੰਗ ਕਰਤੀ। ਜੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕਿਹਾ, ਜਿਵੇਂ ਚੁੰਨੀ ਵਾਈਨ ਕਲਰ ਦੀ, ਆਪਾਂ ਵਾਈਨ ਕਲਰ ਦੇ ਫੁੱਲਾਂ ਦੀ ਕਢਾਈ ਕਰਤੀ ਤੇ ਫੁੱਲ ਹੈਗੇ ਨੇ ਆਪਣਾ ਪਿੰਕ ਕਲਰ ਦੇ ਤੇ ਪਿੰਕ ਕਲਰ ਦਾ ਸੂਟ ਹੋ ਗਿਆ ਲਾਈਟ ਪਿੰਕ ਦਾ ਹੈ ਨਾ। ਬਹੁਤ ਸੋਹਣੀ ਮੈਚਿੰਗ ਹੋਈ ਕੀਤੀ ਆਪਾਂ ਨੇ। ਤੇ ਕਿਉਂ ਪੁਰਾਣੀ ਚੁੰਨੀ ਦੀ ਭੈਣ ਨੂੰ ਚੁੰਨੀ ਵਧੀਆ ਲੱਗਦੀ, ਇਸ ਕਰਕੇ ਆਪਾਂ ਨਵੇਂ ਸੂਟ ਦੇ ਨਾਲ ਕਢਾਈ ਕਰਕੇ ਮੈਚਿੰਗ ਕਰਤੀ। ਤੇ ਜੇਕਰ ਤੁਹਾਨੂੰ ਵਧੀਆ ਲੱਗੀ ਨਾ ਮੈਚਿੰਗ ਤਾਂ ਤੁਸੀਂ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਤੇ ਚਲੋ ਆਪਾਂ ਤੁਹਾਨੂੰ ਤੁਹਾਡੇ ਸਾਹਮਣੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋਵੇ ਤਾਂ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।